ਤੁਹਾਡੇ ਕੋਲ 100 ਕਰੋੜ ਆਇਆ ਤੇ ਤੁਸੀਂ 1 ਕਰੋੜ ਦੇਣਾ, ਇਹ ਤਾਂ ਬੜਾ ਹੀ ਸੌਖਾ ਹੈ। ਲੋਕ ਕਹਿੰਦੇ ਨੇ ਨਾ ਕਿ ਇੱਕ ਦਿਨ ਸਾਡੇ ਕੋਲ ਬਹੁਤ ਪੈਸੇ ਆਣਗੇ, ਉਹ ਇੱਕ ਦਿਨ ਕਦੀ ਨਹੀਂ ਆਣਾ। ਤੁਸੀਂ ਅੱਜ ਜਿੰਨੇ ਜੋਗੇ ਵੀ ਹੋ ਸੇਵਾ ਕਰੋ। ਜੇ ਫਾਈਨੈਂਸ਼ੀਅਲੀ ਤੁਹਾਡੇ ਕੋਲ ਅੱਜ ਪੈਸੇ ਨਹੀਂ ਹੈਗੇ ਤਾਂ ਵੀਡੀਓਜ਼ ਸ਼ੇਅਰ ਕਰੋ। ਦਾਨ ਕਰਨ ਲਈ ਤਾਂ 5-5 ਕਰੋੜ ਰੁਪਏ, 50-50 ਲੱਖ ਵਾਲੇ ਵੀ ਬੈਠੇ ਨੇ, ਪਰ ਜੋ ਇਹਦਾ 500 ਰੁਪਈਆ ਨਾ 50,000 ਕਰੋੜ ਦੇ ਬਰਾਬਰ ਹੈ, ਕਿਉਂਕਿ ਇਹਦੀ ਨੀਅਤ ਹੈ ਯਾਰ।
ਵੀਰੇ ਮੇਰਾ ਗੁਰਪ੍ਰੀਤ ਸਿੰਘ।
ਕਿਹਦੇ ਚ weight lifting 'ਚ ਕਿਹਦੇ 'ਚ ਜਿੱਤਿਆ ਤੁਸੀਂ?
ਮੈਂ ਵੀਰੇ ਪਾਵਰ ਲਿਫਟਿੰਗ ਡੈਡ ਲਿਫਟ।
ਕੀ ਕੀ ਕੀਤਾ ਉਹਦੇ 'ਚ?
ਵੀਰੇ ਡੈਡ ਲਿਫਟ ਮਾਰੀ ਸੀਗੀ, ਬੈਂਚ ਪ੍ਰੈਸ ਮਾਰੀ ਸੀ, ਪਰ ਉਹ ਇੰਜਰੀ ਆਈ ਉਹਦੇ ਕਰਕੇ।
ਕਿੰਨੇ ਪੈਸੇ ਦਿੱਤੇ?
ਵੀਰੇ ਮੈਂ 500 ਰੁਪਏ ਦਿੱਤੇ ਸੀਗੇ।
ਯਾਰ ਆਹ ਦੇਖੋ, ਇਹ ਮੁੰਡਾ ਹਜੇ ਕਮਾਣ ਨਹੀਂ ਲੱਗਿਆ। ਬੜੇ ਲੋਕ ਕਹਿੰਦੇ ਨੇ ਨਾ ਮੈਂ ਇੱਕ ਦਿਨ ਕਮਾਉਣ ਲੱਗ ਜਾਊਂਗਾ, ਮੈਂ ਵੀ ਸੇਵਾ ਕਰੂੰਗਾ। ਇਹ ਮੁੰਡਾ ਹਜੇ ਕਮਾਉਣ ਨਹੀਂ ਲੱਗਿਆ, ਫਿਰ ਵੀ ਪੈਸਿਆਂ ਦੀ ਸੇਵਾ ਕਰਨ ਆਇਆ। ਕਿੱਦਾਂ? ਕੰਪੀਟੀਸ਼ਨ ਹੋਇਆ ਪਾਵਰ ਲਿਫਟਿੰਗ ਦਾ, ਉਹਦੇ 'ਚ ਜਿੱਤਿਆ ਮੁੰਡਾ, weight ਚੱਕ ਕੇ ਜ਼ਿਆਦਾ ਜਿੱਤਿਆ, 500 ਰੁਪਇਆ, ਉਹ ਸੇਵਾ ਕਰਨ ਆ ਗਏ। ਇਹਨੂੰ ਕਹਿੰਦੇ ਆ ਕਿ ਜਿੰਨੇ ਜੋਗੇ ਹੋ ਉਨੀ ਮਦਦ ਕਰੋ। ਲੋਕ ਕਹਿੰਦੇ ਨੇ ਨਾ ਕਿ ਇੱਕ ਦਿਨ ਸਾਡੇ ਕੋਲ ਬਹੁਤ ਪੈਸੇ ਆਣਗੇ, ਉਹ ਇੱਕ ਦਿਨ ਕਦੀ ਨਹੀਂ ਆਣਾ। ਮਤਲਬ ਲਈ ਰੱਬ ਕੋਲ ਮੰਗੂਗੇ ਕਿੱਦਾਂ ਆਏਗਾ? ਇਹ ਤਾਂ ਸਾਰੀ ਦੁਨੀਆ ਹੀ ਚਾਹੁੰਦੀ ਹੈ ਕਿ ਇੱਕ ਦਿਨ ਮੇਰੇ ਕੋਲ ਕਰੋੜਾਂ ਰੁਪਇਆ ਹੋਵੇ, ਮੈਂ ਦਾਨ ਕਰੂੰਗਾ। ਉਹ ਮਤਲਬ ਹੀ ਪ੍ਰਸਤ। ਪਹਿਲਾਂ ਮਤਲਬ ਰੱਬ ਤੈਨੂੰ 100 ਕਰੋੜ ਦੇਵੇ ਤੇ ਤੂੰ 1 ਕਰੋੜ ਦੇਵੇਂਗਾ। ਰੱਬ ਕਹਿੰਦਾ ਪਹਿਲਾਂ ਕਿੰਨੇ ਜੋਗਾ ਇਹ ਕਰਕੇ ਦਿਖਾ। ਤੁਹਾਡੇ ਕੋਲ 100 ਕਰੋੜ ਆਇਆ ਤੇ ਤੁਸੀਂ 1 ਕਰੋੜ ਦੇਣਾ, ਇਹ ਤਾਂ ਬੜਾ ਹੀ ਸੌਖਾ ਹੈ। ਮੈਂ ਇੱਦਾਂ ਤਾਂ ਮੈਨੂੰ ਵੀ ਦੇ ਦਿਓ 10 ਕਰੋੜ, ਮੈਂ ਵੀ 2 ਕਰੋੜ ਦੇ ਦਾਂਗਾ। ਰੌਲਾ ਇਹ ਹੈ ਅੱਜ ਤੂੰ ਕਿੰਨੇ ਜੋਗਾ ਹੈ। ਅੱਜ ਹੁਣ ਮੇਰੀ ਫੋਨ 'ਚ ਵੀਡੀਓ ਦੇਖ ਰਹੇ ਹੋ, 400 ਰੁਪਏ ਦਾ ਨੈਟ ਪੈਕ ਪਾਉਂਦੇ ਮਹੀਨੇ ਦਾ, 100 ਰੁਪਏ ਮਹੀਨੇ ਦਾ ਜੋੜ ਲਓ, ਸਾਲ ਬਾਅਦ 1200 ਰੁਪਏ ਬਣ ਜਾਂਦਾ। 1200 ਰੁਪਏ ਲੈ ਕੇ ਆ ਜਾਓ। ਦੇਖੋ ਸ਼ਾਬਾਸ਼ ਮੁੰਡੇ ਦੀ ਮਿਹਨਤ, ਹਾਲਾਂਕਿ ਇੰਜਰੀ ਕਰਾ ਲਈ ਇਹਨੇ ਆਪਣੀ। ਕਿੰਨੀ ਉਮਰ ਹੈ ਬਾਈ ਤੁਹਾਡੀ?
ਵੀਰੇ ਮੇਰੀ ਆ 17।
17 ਸਾਲ। ਹਾਲੇ ਤੁਸੀਂ ਕਮਾਉਣ ਤਾਂ ਨਹੀਂ ਲੱਗੇ। ਇਹ ਮਾਈਂਡ 'ਚ ਕਿੱਦਾਂ ਆਇਆ ਕਿ 500 ਰੁਪਏ ਬੰਦਾ ਕਹਿੰਦਾ ਮੈਂ ਪਹਿਲੀ ਵਾਰੀ ਜਿੱਤਿਆ ਤੇ ਮੈਂ ਡੋਨੇਟ ਕਿਉਂ ਕਰਨ ਲੱਗਾ?
ਵੀਰੇ ਮਤਲਬ ਮੈਂ ਡੌਗਸ ਦੀ ਵੀ ਹੈਲਪ ਕਰਦਾ ਰਹਿੰਦਾ ਹੈ ਨਾ, ਮਤਲਬ ਜਿਵੇਂ ਦਿਖਦਾ ਵਾ ਕਰ ਦੇਣਾ ਹੈਲਪ ਖਾਣੇ ਵਗੈਰੇ ਦੀ, ਤਾਂ ਫਿਰ ਮੇਰਾ ਵੀ ਹੋਇਆ ਕਿ ਮੈਂ ਡੋਨੇਟ ਕਰਕੇ ਆਵਾਂ।
ਇਹ ਜਾ ਕਿੱਥੋਂ ਲੱਗੀ ਕਿ ਯਾਰ ਹੈਲਪ ਕਰਦੇ ਆ?
ਵੀਰੇ ਆਹ ਗੱਲ ਮਤਲਬ ਕਾਫੀ ਪੁਰਾਣੀ ਆ, ਮਤਲਬ ਘੱਟੋ ਘੱਟ 4 ਸਾਲ ਪਹਿਲਾਂ। ਉਦੋਂ ਕੋਈ ਡੋਗ ਮਤਲਬ ਇੱਦਾਂ ਸੀਗਾ ਹੈ ਨਾ, ਅਤੇ ਮਤਲਬ ਕੋਈ ਮਾਰ ਰਿਹਾ ਸੀ ਉਹਨੂੰ, ਅਤੇ ਮੈਂ ਉਹਦੀ ਹੈਲਪ ਕਰਤੀ ਇੱਕ ਹੈ ਨਾ। ਅਤੇ ਮਤਲਬ ਲੋਕ ਇੱਦਾਂ ਹੈਗੇ ਆ ਕਿ ਉਲਟਾ ਮੈਨੂੰ ਬੋਲ ਰਹੇ ਕਿ ਤੂੰ ਇਹਦੀ ਹੈਲਪ ਕਿਉਂ ਕਰ ਰਿਹਾ ਵਾ।
ਇਹ ਤਾਂ ਲੋਕ ਯਾਰ, ਇਹ ਤਾਂ ਲੋਕ ਇੱਦਾਂ ਦੇ ਨੇ ਕਿ ਜੇ ਤੁਸੀਂ ਉਹ ਘੋੜੇ ਵਾਲੇ, ਉਹ ਗਧੇ ਵਾਲੀ ਐਗਜ਼ਾਮਪਲ ਸੁਣੀ ਨਾ, ਦੋ ਇੱਕ ਬੰਦਾ ਤੇ ਇੱਕ ਲੇਡੀ ਗਧੇ ਤੇ ਜਾ ਰਹੇ ਹੁੰਦੇ ਆ ਤੇ ਉਹ ਕਹਿੰਦੇ ਦੋਨੋਂ ਗਧੇ ਤੇ ਬੈਠੇ ਆ, ਫਿਰ ਉਹ ਦੋਨੋਂ ਉਤਰ ਜਾਂਦੇ, ਫਿਰ ਕਹਿੰਦੇ ਚਵਲ ਨੇ ਕਿ ਗਧਾ ਖਾਲੀ ਰੱਖਿਆ ਹੋਇਆ, ਫਿਰ ਉਹ ਲੇਡੀ ਬਹਿ ਜਾਂਦੀ ਹੈ, ਫਿਰ ਉਹ ਕਹਿੰਦਾ ਯਾਰ ਤੂੰ ਵਿਹਲਾ ਜਾਂ ਤਾਂ ਜਨਾਨੀ ਨੂੰ ਬਿਠਾਇਆ ਹੋਇਆ, ਫਿਰ ਜਨਾਨੀ ਉਤਰ ਜਾਂਦੀ ਹੈ।
ਠੀਕ ਆ। ਅਤੇ ਹਾਂਜੀ ਹਾਂਜੀ ਹਾਂਜੀ।
ਇਹ ਲੋਕਾਂ ਨੇ ਕਹੀ ਜਾਣਾ, ਇਹ ਲੋਕ ਗਧੇ ਨੇ।
ਅਤੇ ਵੀਰੇ ਫਿਰ ਮੈਂ ਉਹ ਡੋਗ ਨੂੰ ਮਤਲਬ ਲੈ ਗਿਆ ਹੋਸਪਿਟਲ, ਉੱਥੇ ਜਾ ਕੇ ਮਤਲਬ ਕਾਫੀ ਉਹਨੂੰ ਡਰਿਪ ਵਗੈਰਾ ਲਾਈਆਂ ਹੈ ਨਾ, ਅਤੇ ਦੋ ਦੋ ਦਿਨ ਉੱਥੇ ਰਿਹਾ ਸੀਗਾ ਮੈਂ ਹੋਸਪਿਟਲ ਵੀ ਆ ਜਾਂਦਾ ਸੀ ਰਾਤੀ, ਸਵੇਰੇ ਚੱਲ ਜਾਂਦਾ ਸੀਗਾ, ਅਤੇ ਉਵੇਂ ਕਰ ਕਰਕੇ ਨਾ ਮਤਲਬ ਇੱਦਾਂ ਸਾਰਾ ਕੰਟੀਨਿਊ ਹੋ ਗਿਆ।
ਵਾਹ ਜੀ ਵਾਹ। ਤੇ ਇੱਥੇ ਡੋਨੇਟ ਕਰਨਾ ਇਹ ਕਿੱਦਾਂ ਮਨ ਬਣਿਆ?
ਵੀਰੇ ਫਿਰ ਮੇਰਾ ਦਿਲ ਕੀਤਾ ਹੈ ਨਾ, ਮਤਲਬ ਪਹਿਲਾਂ ਤਾਂ ਹੋ ਗਿਆ ਸੀਗਾ ਕਿ ਯਾਰ ਸਾਰੇ ਮਤਲਬ ਲੋਕ ਇਨਸਾਨ ਮਾਰਦੇ ਆ ਬੇਜਾਨ ਜਾਨਵਰਾਂ ਨੂੰ, ਪਰ ਫਿਰ ਵੀਰੇ ਦਿਲ 'ਚ ਆਇਆ ਹੈ ਨਾ ਕਿ ਮਤਲਬ ਹਰ ਕੋਈ ਨਹੀਂ ਹੁੰਦਾ, ਮਤਲਬ ਕਈ ਖੁਦ ਹੈਲਪ ਲਈ ਆਉਂਦੇ ਆ, ਫਿਰ ਮੈਂ ਉਹਨਾਂ ਦੀ ਵੀ ਹੈਲਪ ਕਰਨਾ।
ਵਾਹ ਜੀ ਵਾਹ। ਕੀ ਸ਼ੁਭ ਨਾਮ ਤੁਹਾਡਾ?
ਵੀਰੇ ਗੁਰਪ੍ਰੀਤ ਸਿੰਘ।
ਦੇਖੋ ਗੁਰਪ੍ਰੀਤ ਸਿੰਘ 17 ਸਾਲ ਦਾ, ਆਜੋ ਤੁਹਾਡੀ ਸੇਵਾ ਲਵਾਈ ਲੱਗੀ ਸੇਵਾ ਕਿ ਕਰਨੀ ਆ?
ਨਹੀਂ ਕਰਨੀ।
ਆਜੋ ਆਜੋ ਤੁਸੀਂ ਆ ਬਾਪੂ ਜੀ ਬੈਠੋ, ਇਹ ਬੈਠੋ ਇੱਕ ਮਿੰਟ ਬੈਠੋ। ਇਹ ਮੁੰਡਾ 17 ਸਾਲ ਦਾ, 17 ਸਾਲ ਦਾ ਮੁੰਡਾ ਹੈ। ਅੱਜ ਇਹਦੇ ਕਾਲਜ 'ਚ ਕੋਈ ਕੰਪੀਟੀਸ਼ਨ ਹੋਇਆ weight ਚੱਕਣ ਵਾਲਾ, ਇਹਨੇ ਜ਼ਿਆਦਾ weight ਚੱਕਿਆ, 500 ਰੁਪਏ ਜਿੱਤਿਆ ਜ਼ਿੰਦਗੀ 'ਚ ਪਹਿਲੀ ਵਾਰੀ, ਤੇ ਉਹ ਸੇਵਾ ਕਰਨ ਆਇਆ ਤੇ ਕਹਿੰਦਾ ਮੇਰੀ ਸੇਵਾ ਲਵਾ ਦਿਓ, ਇਹਨਾਂ ਨੂੰ ਦੇ ਦਿਓ। ਇਹ ਆਸ਼ੀਰਵਾਦ ਦਿਓ ਇਹਨੂੰ। ਇਹ ਬਾਪੂ ਜੀ ਦਾ 29 ਸਾਲ ਦਾ ਮੁੰਡਾ ਐਕਸਪਾਇਰ ਹੋ ਗਿਆ, ਜਿਹਦੇ ਕਰਕੇ ਇਹਨਾਂ ਦੀ ਵਾਈਫ ਨੂੰ ਬ੍ਰੇਨ ਅਟੈਕ ਆ ਗਿਆ, ਲੱਤਾਂ ਖੜ ਗਈਆਂ, ਤੇ ਬਾਪੂ ਕੋਲ ਪਿਛਲੇ 3 ਮਹੀਨਿਆਂ ਤੋਂ ਉਹਨਾਂ ਨੂੰ ਚੈੱਕਅਪ ਕਰਾਉਣ ਜੋਗੇ ਵੀ ਪੈਸੇ ਨਹੀਂ ਸੀ। ਆ ਲਓ ਬਾਪੂ ਜੀ, ਇਹਨੂੰ ਆਸ਼ੀਰਵਾਦ ਦਿਓ ਕਿ ਮਹਾਰਾਜ ਇਹਨੂੰ ਹੋਰ ਦੇਵੇ। ਵਾਹ ਜੀ ਵਾਹ, ਦੇਖੋ ਯਾਰ, ਆਹ ਸਾਡੀ ਯੂਥ ਹੈ, ਕਿੰਨਾ ਸੋਹਣਾ ਮੈਸੇਜ ਹੈ। ਹੁਣ ਦੇਖੋ, ਦਾਨ ਕਰਨ ਲਈ ਤਾਂ 5-5 ਕਰੋੜ ਰੁਪਏ, 50-50 ਲੱਖ ਵਾਲੇ ਵੀ ਬੈਠੇ ਨੇ, ਪਰ ਜੋ ਇਹਦਾ 500 ਰੁਪਈਆ ਨਾ, ਇਹ 50,000 ਕਰੋੜ ਦੇ ਬਰਾਬਰ ਹੈ, ਕਿਉਂਕਿ ਇਹਦੀ ਨੀਅਤ ਹੈ ਯਾਰ। ਦੇਖੋ ਕਿੱਦਾਂ ਆਪਣੀ ਮਿਹਨਤ ਦੇ ਇੱਕ ਅਰਨ ਕੀਤੇ ਹੋਏ ਪੈਸੇ ਕੰਪੀਟੀਸ਼ਨ ਚੋਂ। ਮੇਰੇ ਵਰਗਾ ਹੋਵੇ ਨਾ ਬੰਦਾ, ਕਹਿੰਦਾ ਮੈਂ ਪਹਿਲੀ ਵਾਰੀ ਜਿੱਤਿਆ, ਮੈਂ ਤਾਂ ਆਪਣੀ ਮਾਂ ਨੂੰ ਦਊਂਗਾ ਜਾਂ ਮੈਂ ਆਪਣੇ ਕੋਲ ਰੱਖੂੰਗਾ, ਪਰ ਉਹ ਬੰਦਾ ਤੁਸੀਂ ਦੇਖੋ ਅੱਜ ਸੇਵਾ ਲੈ ਕੇ ਆਇਆ। ਸ਼ਾਬਾਸ਼ ਯਾਰ। ਬੇਟਾ, ਇੱਕ ਟਰੋਫੀ ਲੈ ਕੇ ਆਓ। ਅਸੀਂ ਨਵੀਆਂ ਟਰੋਫੀਆਂ ਬਣਾਈਆਂ ਤੇ ਅਸੀਂ ਉਸ ਹਰ ਬੱਚੇ ਨੂੰ ਐਪਰੀਸ਼ੀਏਟ ਕਰਦੇ ਹਾਂ, ਹਰ ਉਸ ਬੰਦੇ ਨੂੰ ਐਪਰੀਸ਼ੀਏਟ ਕਰਦੇ ਹਾਂ ਜਿਹੜਾ ਇਨਸਾਨੀਅਤ ਪ੍ਰਤੀ ਸੇਵਾ ਕਰ ਰਿਹਾ, ਜਿੰਨੇ ਜੋਗਾ ਉਹ ਹੈਗਾ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦਾ, ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਅੱਜ ਜਿੰਨੇ ਜੋਗੇ ਵੀ ਹੋ ਸੇਵਾ ਕਰੋ। ਜੇ ਫਾਈਨੈਂਸ਼ੀਅਲੀ ਤੁਹਾਡੇ ਕੋਲ ਅੱਜ ਪੈਸੇ ਨਹੀਂ ਹੈਗੇ ਤਾਂ ਵੀਡੀਓਜ਼ ਸ਼ੇਅਰ ਕਰੋ। ਵੀਡੀਓ ਸ਼ੇਅਰ ਕਰਕੇ, ਰੀਪੋਸਟ ਕਰਕੇ, ਕਮੈਂਟ ਕਰਕੇ ਵੀ ਤੁਸੀਂ ਹੋਰ। ਹੁਣ ਅੱਜ ਕੱਲ੍ਹ ਉਹ ਚੱਲ ਰਿਹਾ Instagram ਤੇ ਨਾ ਕਿ ਫਲਾਣਾ ਸੈਲੀਬ੍ਰਿਟੀ ਜੇ ਮੈਨੂੰ ਕਮੈਂਟ ਕਰੇਗਾ। ਤੁਸੀਂ ਚਲਾਇਆ?
ਹਾਂਜੀ
ਕਿਹੜੇ ਸੈਲੀਬ੍ਰਿਟੀ ਕੋ ਕਮੈਂਟ ਕਰਾਉਣਾ?
ਵੀਰੇ, ਮੈਂ ਕਰਦਾ ਹੁੰਦਾ, ਮਤਲਬ ਕੋਈ ਵੀ ਜਿਵੇਂ ਮਿਲ ਜੇ ਹੈ ਨਾ।
ਅੱਜ ਕਿਹੜੇ ਸੈਲੀਬ੍ਰਿਟੀ ਨੂੰ ਰੀਲ ਕਿਹੜੀ ਆਪਾਂ ਦੱਸੋ ਕਿਹੜੇ ਸੈਲੀਬ੍ਰਿਟੀ?
ਮੈਂ ਤੁਹਾਨੂੰ ਹੀ ਕੀਤਾ ਸੀਗਾ।
ਅੱਛਾ, ਮੈਂ ਹੁਣੀ ਕਰਦਾ ਯਾਰ। ਮੁੰਡੇ ਨੇ ਰੀਲ ਪਾਈ ਕਿ Anmol Kwatra ਟੈਗ ਕਮੈਂਟ ਕਰੇ ਰੀਲ ਤੇ ਨਾ, ਤਾਂ ਮੈਂ ਤਾਂ ਭਰਾ ਨੂੰ ਮਿਲ ਹੀ ਲਿਆ ਯਾਰ। ਦੇਖੋ, ਇੱਕ ਮੈਂ ਹੋਰ ਰਿਕੁਐਸਟ ਕਰਨਾ ਚਾਹੁੰਦਾ, ਮੈਂ ਨਾ ਉਹਨਾਂ ਫੇਮਸ ਸਿੰਗਰਾਂ, ਵਲੌਗਰਾਂ ਜਾਂ ਸੈਲੀਬ੍ਰਿਟੀਆਂ ਚੋਂ ਨਹੀਂ ਹੈਗਾ ਜਿਹੜਾ ਲੋਕਾਂ ਨੂੰ ਆਮ ਮਿਲਦਾ ਹੀ ਨਹੀਂ। ਮੈਂ ਤਾਂ ਰੋਜ਼ ਇੱਥੇ ਹੀ ਬੈਠਾ ਹੁੰਦਾ ਯਾਰ, 7 ਤੋਂ 9 ਮਾਡਲ ਟਾਊਨ। ਮੈਨੂੰ ਮਿਲਣਾ ਕਿੰਨਾ ਸੌਖਾ। ਦੇਖੋ, ਕਿੱਥੇ ਤੁਸੀਂ ਇੱਕ ਬੰਦੇ ਪਿੱਛੇ ਭੱਜਦੇ ਹੋ ਫੋਟੋ ਕਰਾਉਣ ਲਈ, ਕਿੱਥੇ ਮੇਰੇ ਨਾਲ ਮੁੰਡਾ 15 ਮਿੰਟ ਤੋਂ ਖੜਾ, ਨਾਲ ਇੱਥੇ ਬੈਠੇ ਚਾਹ ਪੀਵੇ, ਕੌਫੀ ਪੀਵੇ। ਕੋਈ ਮੇਰੇ 'ਚ ਇਹ ਥੋੜੀ ਹੈਗੀ ਕਿ ਬਈ ਬੜਾ ਤਗੜਾ ਸੈਲੀਬ੍ਰਿਟੀ ਆ ਮੈਂ, ਲੈ ਭਰਾ ਨਾਲ ਅਵਾਰਡ 'ਚ ਤੂੰ ਆਇਆ। ਇਹ ਮੁੰਡੇ ਵਾਸਤੇ ਐਪਰੀਸੀਏਸ਼ਨ ਬਣਦੀ ਹੈ ਤੇ ਦੁਨੀਆ ਭਰ ਦੇ ਵਿੱਚ ਇਹ ਮੁੰਡੇ ਦੀ ਜਿਹੜੀ ਐਪਰੀਸੀਏਸ਼ਨ ਬਣਦੀ ਹੈ। ਸ਼ਾਬਾਸ਼ ਬਾਈ, ਪਰਮਾਤਮਾ ਤੈਨੂੰ ਬਹੁਤ ਦੇਵੇ ਯਾਰ। ਬੜੀ ਖੁਸ਼ੀ ਹੋਈ ਤੈਨੂੰ ਮਿਲ ਕੇ। Thank you, thank you, thank you so much.
Thank you ਵੀਰੇ।
ਧਿਆਨ ਰੱਖਿਓ।
ਹਾਂਜੀ।